ਸਭ ਤੋਂ ਪਹਿਲੇ ਮੈਂ ਨਵੇਂ ਸਾਲ ਦੀ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅਰਦਾਸ ਬੇਨਤੀ ਕਰਨ ਆਇਆ ਕਿ ਜਿਹੜਾ ਨਵਾਂ ਸਾਲ 2026 ਚੜ੍ਹ ਰਿਹਾ ਹੈ, Punjab ਵਾਸਤੇ ਖੁਸ਼ੀਆਂ ਭਰਿਆ ਸਾਲ ਹੋਏ, Punjab ਵਿੱਚ ਅਮਨ ਸ਼ਾਂਤੀ ਹੋਏ, ਭਾਈਚਾਰਕ ਸਾਂਝ ਰਹੇ, Punjab ਵਿੱਚ ਤਰੱਕੀ ਆਏ ਤੇ ਜਿਹੜਾ ਅੱਜ ਕੱਲ੍ਹ ਲਾਅ ਐਂਡ ਆਰਡਰ the situation ਹੈ, ਉਹ ਖਤਮ ਹੋਣੀ ਚਾਹੀਦੀ ਹੈ, ਜੋ ਬੁਰਾ ਹਾਲ ਕੀਤਾ ਪਿਆ ਹੈ। ਆਹੀ ਅਰਦਾਸ ਕੀਤੀ ਕਿ ਲੋਕੀ ਸ਼ਾਂਤੀ ਨਾਲ ਰਹਿਣ। ਸਭ ਤੋਂ ਪਹਿਲੇ ਮੈਂ ਨਵੇਂ ਸਾਲ ਦੀ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅਰਦਾਸ ਬੇਨਤੀ ਕਰਨ ਆਇਆ ਕਿ ਜਿਹੜਾ ਨਵਾਂ ਸਾਲ 2026 ਚੜ੍ਹ ਰਿਹਾ ਹੈ, Punjab ਵਾਸਤੇ ਖੁਸ਼ੀਆਂ ਭਰਿਆ ਸਾਲ ਹੋਏ, Punjab ਵਿੱਚ ਅਮਨ ਸ਼ਾਂਤੀ ਹੋਏ, ਭਾਈਚਾਰਕ ਸਾਂਝ ਰਹੇ, Punjab ਵਿੱਚ ਤਰੱਕੀ ਆਏ ਤੇ ਜਿਹੜਾ ਅੱਜ ਕੱਲ੍ਹ ਲਾਅ ਐਂਡ ਆਰਡਰ the situation ਹੈ, ਉਹ ਖਤਮ ਹੋਣੀ ਚਾਹੀਦੀ ਹੈ, ਜੋ ਬੁਰਾ ਹਾਲ ਕੀਤਾ ਪਿਆ ਹੈ। ਆਹੀ ਅਰਦਾਸ ਕੀਤੀ ਕਿ ਲੋਕੀ ਸ਼ਾਂਤੀ ਨਾਲ ਰਹਿਣ। ਸਭ ਤੋਂ ਪਹਿਲੇ ਮੈਂ ਨਵੇਂ ਸਾਲ ਦੀ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅਰਦਾਸ ਬੇਨਤੀ ਕਰਨ ਆਇਆ ਕਿ ਜਿਹੜਾ ਨਵਾਂ ਸਾਲ 2026 ਚੜ੍ਹ ਰਿਹਾ ਹੈ, Punjab ਵਾਸਤੇ ਖੁਸ਼ੀਆਂ ਭਰਿਆ ਸਾਲ ਹੋਏ, Punjab ਵਿੱਚ ਅਮਨ ਸ਼ਾਂਤੀ ਹੋਏ, ਭਾਈਚਾਰਕ ਸਾਂਝ ਰਹੇ, Punjab ਵਿੱਚ ਤਰੱਕੀ ਆਏ ਤੇ ਜਿਹੜਾ ਅੱਜ ਕੱਲ੍ਹ ਲਾਅ ਐਂਡ ਆਰਡਰ the situation ਹੈ, ਉਹ ਖਤਮ ਹੋਣੀ ਚਾਹੀਦੀ ਹੈ, ਜੋ ਬੁਰਾ ਹਾਲ ਕੀਤਾ ਪਿਆ ਹੈ। ਆਹੀ ਅਰਦਾਸ ਕੀਤੀ ਕਿ ਲੋਕੀ ਸ਼ਾਂਤੀ ਨਾਲ ਰਹਿਣ। ਸਭ ਤੋਂ ਪਹਿਲੇ ਮੈਂ ਨਵੇਂ ਸਾਲ ਦੀ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅਰਦਾਸ ਬੇਨਤੀ ਕਰਨ ਆਇਆ ਕਿ ਜਿਹੜਾ ਨਵਾਂ ਸਾਲ 2026 ਚੜ੍ਹ ਰਿਹਾ ਹੈ, Punjab ਵਾਸਤੇ ਖੁਸ਼ੀਆਂ ਭਰਿਆ ਸਾਲ ਹੋਏ, Punjab ਵਿੱਚ ਅਮਨ ਸ਼ਾਂਤੀ ਹੋਏ, ਭਾਈਚਾਰਕ ਸਾਂਝ ਰਹੇ, Punjab ਵਿੱਚ ਤਰੱਕੀ ਆਏ ਤੇ ਜਿਹੜਾ ਅੱਜ ਕੱਲ੍ਹ ਲਾਅ ਐਂਡ ਆਰਡਰ the situation ਹੈ, ਉਹ ਖਤਮ ਹੋਣੀ ਚਾਹੀਦੀ ਹੈ, ਜੋ ਬੁਰਾ ਹਾਲ ਕੀਤਾ ਪਿਆ ਹੈ। ਆਹੀ ਅਰਦਾਸ ਕੀਤੀ ਕਿ ਲੋਕੀ ਸ਼ਾਂਤੀ ਨਾਲ ਰਹਿਣ। ਸਭ ਤੋਂ ਪਹਿਲੇ ਮੈਂ ਨਵੇਂ ਸਾਲ ਦੀ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ। ਅਰਦਾਸ ਬੇਨਤੀ ਕਰਨ ਆਇਆ ਕਿ ਜਿਹੜਾ ਨਵਾਂ ਸਾਲ 2026 ਚੜ੍ਹ ਰਿਹਾ ਹੈ, Punjab ਵਾਸਤੇ ਖੁਸ਼ੀਆਂ ਭਰਿਆ ਸਾਲ ਹੋਏ, Punjab ਵਿੱਚ ਅਮਨ ਸ਼ਾਂਤੀ ਹੋਏ, ਭਾਈਚਾਰਕ ਸਾਂਝ ਰਹੇ, Punjab ਵਿੱਚ ਤਰੱਕੀ ਆਏ ਤੇ ਜਿਹੜਾ ਅੱਜ ਕੱਲ੍ਹ ਲਾਅ ਐਂਡ ਆਰਡਰ the situation ਹੈ, ਉਹ ਖਤਮ ਹੋਣੀ ਚਾਹੀਦੀ ਹੈ, ਜੋ ਬੁਰਾ ਹਾਲ ਕੀਤਾ ਪਿਆ ਹੈ। ਆਹੀ ਅਰਦਾਸ ਕੀਤੀ ਕਿ ਲੋਕੀ ਸ਼ਾਂਤੀ ਨਾਲ ਰਹਿਣ। ਸਭ ਤੋਂ ਪਹਿਲੇ ਮੈਂ ਨਵੇਂ ਸਾਲ ਦੀ ਸਾਰੇ ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਅਰਦਾਸ ਬੇਨਤੀ ਕਰਨ ਆਇਆ ਕਿ ਜਿਹੜਾ ਨਵਾਂ ਸਾਲ 2026 ਚੜ੍ਹ ਰਿਹਾ ਹੈ, Punjab ਵਾਸਤੇ ਖੁਸ਼ੀਆਂ ਭਰਿਆ ਸਾਲ ਹੋਏ, Punjab ਵਿੱਚ ਅਮਨ ਸ਼ਾਂਤੀ ਹੋਏ, ਭਾਈਚਾਰਕ ਸਾਂਝ ਰਹੇ, Punjab ਵਿੱਚ ਤਰੱਕੀ ਆਏ ਤੇ ਜਿਹੜਾ ਅੱਜ ਕੱਲ੍ਹ ਲਾਅ ਐਂਡ ਆਰਡਰ the situation ਹੈ, ਉਹ ਖਤਮ ਹੋਣੀ ਚਾਹੀਦੀ ਹੈ, ਜਿਹੜਾ ਬੁਰਾ ਹਾਲ ਕੀਤਾ ਪਿਆ ਹੈ। ਆਹੀ ਅਰਦਾਸ ਕੀਤੀ ਕਿ ਲੋਕੀ ਸ਼ਾਂਤੀ ਨਾਲ।